ਮੁੰਡੀਆਂ ਸਾਹਿਬ ਦੇ ਹਲਕੇ 'ਚ ਰਾਜੀ ਜੀ ਨੇ ਮੀਟਿੰਗ ਕਰਾਈ ਹੈ, ਬਹੁਤ ਵਧੀਆ ਇਕੱਠ ਅੱਜ ਹੋਇਆ।
ਅੱਜ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ, ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਗੁੱਜਰ ਸਮਾਜ ਦੇ ਲੋਕ, ਸਾਡੇ ਸਾਹਨੇਵਾਲ ਹਲਕੇ ਦੇ ਸਾਰੇ ਸਮਾਜਾਂ ਦੇ ਲੋਕ, ਸਾਡੀ ਸਾਹਨੇਵਾਲ ਦੀ ਸਾਰੀ ਸੰਗਤ ਸਾਡੇ ਇੱਥੇ ਦਫ਼ਤਰ ਆਏ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ
ਲੋਕਾਂ ਦਾ ਇਕੱਠ ਦੇਖ ਕੇ, ਲੋਕਾਂ ਦਾ ਜੋਸ਼ ਦੇਖ ਕੇ, ਅੱਜ ਇੱਥੇ ਸਾਰੇ ਇੱਥੇ ਜਿੰਨੇ ਵੀਰ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਨੇ ਇੱਕ ਸਿੱਧ ਕਰਤਾ ਵੀ ਇਹ ਗੁਰਪ੍ਰੀਤ ਸਿੰਘ ਜੀਪੀ ਇਹ ਤਾਂ ਜਿੱਤੇ ਰਹੇ ਨੇ, ਜਿੱਤਣਾ ਹੀ ਜਿੱਤਣਾ ਇਹਨਾਂ ਨੇ। ਤੇਰਾਂ ਦੀਆਂ ਤੇਰਾਂ ਸੀਟਾਂ ਹੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ। ਭਗਵੰਤ ਮਾਨ ਸਾਡਾ ਹੀਰੋ, ਭਗਵੰਤ ਮਾਨ ਸਾਡਾ ਹੀਰੋ।
राजी के द्वारा कराया गया था, बहुत धूमधाम से, बहुत बढ़िया इकट्ठ हुआ।
ਉਹ ਅੱਜ ਸਾਡੇ ਮਾਣਯੋਗ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਨਾਲ ਜਿਹੜੇ ਲੋਕ ਸਭਾ ਦੇ ਆਪਣੇ ਉਮੀਦਵਾਰ ਨੇ ਗੁਰਪ੍ਰੀਤ ਜੀਪੀ ਜੀ, ਉਹ ਆਏ ਸੀਗੇ। ਸਾਡੇ ਰਾਜੀ ਵੀਰ ਜਿਹੜੇ ਬਹੁਤ ਹੀ ਪਾਰਟੀ ਲਈ ਮਿਹਨਤ ਕਰਦੇ ਨੇ, ਉਹਨਾਂ ਨੇ ਆਪਣੇ ਦਫ਼ਤਰ ਵਿਖੇ ਇਕੱਠ ਕੀਤਾ।
ਮੁੰਡੀਆਂ ਸਾਹਿਬ ਦੇ ਹਲਕੇ 'ਚ ਰਾਜੀ ਜੀ ਨੇ ਮੀਟਿੰਗ ਕਰਾਈ ਹੈ, ਬਹੁਤ ਵਧੀਆ ਇਕੱਠ ਅੱਜ ਹੋਇਆ। ਸਾਨੂੰ ਅੱਜ ਪੂਰੀ ਆਸ ਹੈ, ਆਉਣ ਵਾਲੇ ਟਾਈਮ ਜੋ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਨੂੰ ਰਿਜ਼ਲਟ ਆਉਣਾ, ਸਾਨੂੰ ਪੂਰੀ ਉਮੀਦ ਹੈ ਜਿਵੇਂ ਹਰਦੀਪ ਮੁੰਡੀਆਂ ਜੀ ਸਾਡੇ ਬਹੁਤ ਮਿਹਨਤ ਕਰਦੇ ਆ, ਹਲਕੇ 'ਚ ਬਹੁਤ ਪਿਆਰ ਬਣਾਇਆ, ਸਾਨੂੰ ਪੂਰੀ ਆਸ ਹੈ ਘੱਟੋ ਘੱਟ ਤੀਹ ਤੇ ਪੈਂਤੀ ਹਜ਼ਾਰ ਇਸ ਹਲਕੇ ਦੀ ਲੀਡ ਹੋਊਗੀ। ਸਾਡਾ ਜਿਹੜਾ ਪਾਰਟੀ ਦਾ ਝੰਡਾ ਇਹ ਬੁਲੰਦ ਕਰਨਗੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਵੱਧ ਤੋਂ ਵੱਧ ਵੋਟ ਜਿੱਤ ਕੇ ਜਾਵਾਂਗੇ।
ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ, ਜਿੰਨੀ ਸਾਰੀ ਸੰਗਤ ਆਈ, ਸਾਰਿਆਂ ਦਾ ਧੰਨਵਾਦ। ਇਕੱਠ ਤੁਹਾਡੇ ਸਾਹਮਣੇ ਸੀਗਾ ਜੀ, ਜਿੰਨਾ ਵੀ ਇਕੱਠ ਦਾ ਤਕਰੀਬਨ ਹੋਣਾ ਜੀ ਚਾਰ ਪੰਜ ਹਜ਼ਾਰ ਤਾਂ ਹੋਣਾ ਜੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ, ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਗੁੱਜਰ ਸਮਾਜ ਦੇ ਲੋਕ, ਸਾਡੇ ਸਾਹਨੇਵਾਲ ਹਲਕੇ ਦੇ ਸਾਰੇ ਸਮਾਜਾਂ ਦੇ ਲੋਕ, ਸਾਡੀ ਸਾਹਨੇਵਾਲ ਦੀ ਸਾਰੀ ਸੰਗਤ ਸਾਡੇ ਇੱਥੇ ਦਫ਼ਤਰ ਆਏ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਅਤੇ ਅਪੀਲ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ ਵੀ ਇੱਕ ਜੂਨ ਨੂੰ ਇੱਕ ਇੱਕ ਵੋਟ ਪਾ ਕੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਜਿਤਾ ਕੇ ਲੋਕ ਸਭਾ ਭੇਜੋ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰੋ, ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮਜ਼ਬੂਤ ਹੋਣਗੇ, ਸਾਹਨੇਵਾਲ ਹਲਕੇ ਦਾ ਵਿਕਾਸ ਹੋਊਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਵਿਕਾਸ ਹੋਏਗਾ ਜੀ ਸਾਹਨੇਵਾਲ ਹਲਕੇ ਦਾ, ਕੀ ਕਰੋਗੇ ਸਾਹਨੇਵਾਲ ਹਲਕੇ ਲਈ?
ਸਾਹਨੇਵਾਲ ਹਲਕੇ ਦੇ ਵਿੱਚ ਤੁਸੀਂ ਪਹਿਲਾਂ ਪੰਜਾਬ ਦੀ ਗੱਲ ਸੁਣ ਲਓ ਜੀ। ਜਦ ਤੋਂ ਸਮੇਂ ਪਹਿਲਾਂ ਸਮੇਂ ਸਮੇਂ ਦੀਆਂ ਸਰਕਾਰਾਂ ਰਹੀਆਂ, ਸੱਤਰ ਪਝੱਤਰ ਸਾਲ ਤੋਂ ਰਾਜ ਕੀਤਾ, ਹਲਕਾ ਇੰਚਾਰਜ ਵੀ ਰਹੇ, ਮੰਤਰੀ ਵੀ ਰਹੇ ਸਾਡੇ ਹਲਕੇ ਦੇ ਵਿੱਚ। ਪਹਿਲਾਂ ਵਿਕਾਸ ਤੋਂ ਪਹਿਲਾਂ ਜਿਹੜੇ ਉਹਨੇ ਪਰਚੇ ਕਰਾਏ ਸਾਡੇ ਹਲਕੇ ਦੇ ਵਿੱਚ, ਹਲਕੇ ਲੋਕਾਂ ਦੇ, ਉਹ ਧਾਰਾ ਲਵਾਈਆਂ ਜਿਹੜੀਆਂ ਲੱਗਣ ਵਾਲੀਆਂ ਨਹੀਂ ਤੀਆਂ। ਢਾਈ ਸਵਾ ਦੋ ਸਾਲ ਹੋ ਗਏ, ਸਾਡੇ ਮੁੰਡੀਆਂ ਸਾਹਿਬ ਦਾ ਇੱਕ ਪਰਚਾ ਦੱਸ ਦਿਓ ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਇੱਕ ਵੀ ਪਰਚਾ ਮੁੰਡੀਆਂ ਸਾਹਿਬ ਨੇ ਕਰਾਇਆ ਹੋਵੇ ਕਿਸੇ ਤੇ ਸਾਡੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ। ਤੁਸੀਂ ਦੇਖ ਲਓ, ਰਾਹੋਂ ਰੋਡ ਦੀ ਗੱਲ ਕਰੀਏ ਜੀ, ਰਾਹੋਂ ਰੋਡ ਤਕਰੀਬਨ ਬਣ ਚੱਲਿਆ ਜੀ। ਜਿੱਦਣ ਸਾਡੇ ਪੰਜਾਬ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਹਿਲੇ ਦਿਨ ਹੀ ਸਾਡੇ ਐਮਐਲਏ ਸਾਹਿਬ ਮੁੰਡੀਆਂ ਸਾਹਿਬ ਨੇ ਡਿਊ ਲੈਟਰ ਲਾ ਕੇ, ਪਹਿਲਾ ਡਿਊ ਲੈਟਰ ਲਾ ਕੇ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਵਾਲਾ ਰੋਡ ਦਾ ਪਾਸ ਕਰਾਇਆ ਤੇ ਰੋਡ ਬਣਾਇਆ ਜੀ। ਹਲਕੇ ਦੇ ਵਿੱਚ ਤਕਰੀਬਨ ਸੜਕਾਂ ਬਣਦੀਆਂ ਜੀ, ਸਮਾਂ ਪਿਆ ਜੀ, ਸਭ ਕੁਝ ਵਧੀਆ ਹੋ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਇਹ ਗਾਰਡਨ ਸਿਟੀ ਕਲੋਨੀ ਦੇ ਵਿੱਚ ਰਾਜੀ ਭਾਜੀ ਨੇ ਅੱਜ ਇਹ ਆਮ ਆਦਮੀ ਪਾਰਟੀ ਦਾ ਜਲਸਾ ਕਰਾਇਆ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਨ ਸੈਲਾਬ ਉਮੜਿਆ। ਇਹ ਤੁਸੀਂ ਇਹ ਕਹਿ ਲਓ ਵੀ ਇਹ ਰੈਲੀ ਦੇ ਰੂਪ ਧਾਰਨ ਕਰ ਗਈ। ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰਸ਼ਿਪ ਦੇ ਸਭ ਤੋਂ ਨੰਬਰ ਵਨ ਸਾਹਨੇਵਾਲ ਦੇ ਮੰਨੇ ਪਰਮੰਨੇ ਪ੍ਰਾਪਰਟੀ ਦੇ ਵਧੀਆ ਕਾਰੋਬਾਰੀ ਬੰਦੇ ਹੇਮਰਾਜ ਰਾਜੀ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇੱਥੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਐਮਪੀ ਦੇ ਕੈਂਡੀਡੇਟ ਨੇ, ਉਹਨਾਂ ਦਾ ਲੱਡੂਆਂ ਦੇ ਨਾਲ ਤੋਲਾ ਕੀਤਾ ਔਰ ਬੜੀ ਬੜੀ ਰਿਸਪੈਕਟ ਦਿੱਤੀ ਆ, ਬੜੀ ਇੱਜ਼ਤ ਮਾਣ। ਉਹਨਾਂ ਦੇ ਨਾਲ ਸਾਡੇ ਨੌਜਵਾਨ ਦਿਲਾਂ ਦੀ ਧੜਕਣ, ਹਰਮਨ ਪਿਆਰੇ ਨੇਤਾ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਹਲਕਾ ਵਿਧਾਇਕ, ਉਹ ਵੀ ਬੜੇ ਅੱਜ ਖੁਸ਼ ਹੋ ਕੇ ਗਏ ਨੇ। ਅੱਜ ਦੀ ਜੋ ਇਹ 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 ਪੰਡਾਲ ਦਾ ਇਕੱਠ ਦੇਖ ਕੇ, ਲੋਕਾਂ ਦਾ ਇਕੱਠ ਦੇਖ ਕੇ, ਲੋਕਾਂ ਦਾ ਜੋਸ਼ ਦੇਖ ਕੇ, ਅੱਜ ਇੱਥੇ ਸਾਰੇ ਇੱਥੇ ਜਿੰਨੇ ਵੀਰ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਨੇ ਇੱਕ ਸਿੱਧ ਕਰਤਾ ਵੀ ਇਹ ਗੁਰਪ੍ਰੀਤ ਸਿੰਘ ਜੀਪੀ ਇਹ ਤਾਂ ਜਿੱਤੇ ਰਹੇ ਨੇ, ਜਿੱਤਣਾ ਹੀ ਜਿੱਤਣਾ ਇਹਨਾਂ ਨੇ। ਤੇਰਾਂ ਦੀਆਂ ਤੇਰਾਂ ਸੀਟਾਂ ਹੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ। ਭਗਵੰਤ ਮਾਨ ਸਾਡਾ ਹੀਰੋ, ਭਗਵੰਤ ਮਾਨ ਸਾਡਾ ਹੀਰੋ, ਜੋ ਕਿ ਜੋ ਤੇਰਾਂ ਜ਼ੀਰੋ ਦਾ ਮਿਸ਼ਨ ਆ, ਉਹਦੇ ਤੇ ਬੜੀ ਕਾਮਯਾਬੀ ਮਿਲਦੀ ਨਜ਼ਰ ਆ ਰਹੀ ਆ। ਮੈਂ ਇਸੇ ਤਰ੍ਹਾਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ, ਸਾਰੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਪੀ ਦੇ ਕੈਂਡੀਡੇਟ ਸਾਹਿਬਾਨ ਨੇ, ਉਹ ਸਾਰੇ ਵਧੀਆ ਵੋਟਾਂ ਨਾਲ, ਵਧੀਆ ਚੰਗੀਆਂ ਵਧੀਆ ਵੋਟਾਂ ਨਾਲ ਜਿੱਤ ਪ੍ਰਾਪਤ ਕਰਨ। ਵਾਹਿਗੁਰੂ।
राजी के द्वारा कराया गया था, बहुत धूमधाम से, बहुत बढ़िया कट हुआ और काफ़ी सौ डेढ़ सौ गाड़ी आई थी और अब टंडारी के लिए जा रहे हैं।
जो केजरीवाल को जेल से अभी जो जमानत मिली है, किस तरह देखते हैं कि केजरीवाल?
उससे बहुत फर्क पड़ेगा। आम आदमी जनता को पता चल गया है कि सच्चाई की जीत होती है और supreme court high high court ने अच्छा जजमेंट दिया है, एक मौका दिया है केजरीवाल को कि आओ, जाओ और अपनी सच्चाई को साबित करो।
ਉਹ ਅੱਜ ਸਾਡੇ ਮਾਣਯੋਗ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਨਾਲ ਜਿਹੜੇ ਲੋਕ ਸਭਾ ਦੇ ਆਪਣੇ ਉਮੀਦਵਾਰ ਨੇ ਗੁਰਪ੍ਰੀਤ ਜੀਪੀ ਜੀ, ਉਹ ਆਏ ਸੀਗੇ। ਸਾਡੇ ਰਾਜੀ ਵੀਰ ਜਿਹੜੇ ਬਹੁਤ ਹੀ ਪਾਰਟੀ ਲਈ ਮਿਹਨਤ ਕਰਦੇ ਨੇ, ਉਹਨਾਂ ਨੇ ਆਪਣੇ ਦਫ਼ਤਰ ਵਿਖੇ ਇਕੱਠ ਕੀਤਾ ਔਰ ਔਰ ਲੋਕਾਂ ਨੂੰ ਜਿਹੜਾ ਇਕੱਠ ਸੀ, ਬਹੁਤ ਇਕੱਠ ਹੁਮੜਿਆ। ਉਹਨਾਂ ਨੂੰ ਇੱਕ ਬੇਨਤੀ ਕੀਤੀ ਗਈ ਵੀ ਇੱਕ ਤਰੀਕ ਨੂੰ, ਇੱਕ ਜੂਨ ਨੂੰ ਇੱਕ ਇੱਕ ਵੋਟ ਆਪਾਂ ਝਾੜੂ ਦੇ ਬਟਨ ਤੇ ਪਾ ਕੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਤਾਈਏ ਔਰ ਜਿਹੜਾ ਪੰਜਾਬ ਮਿਸ਼ਨ ਰੰਗਲਾ ਪੰਜਾਬ ਬਣਾਉਣ ਤੇ ਮੁੱਖ ਮੰਤਰੀ ਸਾਹਿਬ ਚੱਲੇ ਹੋਏ ਨੇ, ਉਹ ਮਿਸ਼ਨ ਜਿਹੜਾ ਉਹਨਾਂ ਦਾ ਪੂਰਾ ਹੋਵੇ।